ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹਲਕਾ ਅਜਨਾਲਾ ਦੇ ਜੋ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਦਾ ਮੈਂਬਰਸ਼ਿਪ ਡਰਾਈਵ ਹੋਈ ਸੀ ਪਿਛਲੇ ਦਿਨੀ, ਉਹਨੂੰ ਲੈ ਕੇ ਹਲਕਾ ਅਜਨਾਲਾ ਦੇ ਅੱਜ ਡੈਲੀਗੇਟ ਮੀਟਿੰਗ ਸੱਦੀ ਗਈ ਸੀ, ਜਿਹਦੇ ਵਿੱਚ ਵਿਧਾਨ ਦੇ ਅਨੁਸਾਰ ਐਜ਼ ਪਰ ਜਿੰਨੀ ਜਿੰਨੀ ਭਰਤੀ ਜਿਵੇਂ ਜਿਵੇਂ ਹੋਈ ਹੈ, ਉਹਦੇ ਅਕੋਰਡਿੰਗ ਸਰਕਲ ਡੈਲੀਗੇਟ ਤੇ ਸਰਕਲ ਡੈਲੀਗੇਟਾਂ ਦੇ ਵਿੱਚੋਂ ਸਰਬਸੰਮਤੀ ਦੇ ਨਾਲ ਜ਼ਿਲ੍ਹਾ ਡੈਲੀਗੇਟ ਚੁਣੇ ਗਏ ਆ ਔਰ ਸਾਰਿਆਂ ਦੀ ਸਰਬਸੰਮਤੀ ਨਾਲ ਵਿਧਾਨ ਅਨੁਸਾਰ ਸਮੁੱਚੇ ਫੈਸਲੇ ਲਏ ਗਏ ਆ। ਸੋ ਅੱਜ ਸ੍ਰੀ ਅਕਾਲ ਤਖਤ ਸਾਹਿਬ ਦੇ ਉਸ ਹੁਕਮਨਾਮੇ ਨੂੰ ਲੈ ਕੇ ਤੇ ਸੰਗਤਾਂ ਦੇ ਪਿਆਰ ਤੇ ਸਤਿਕਾਰ ਨੂੰ ਸਨਮੁਖ ਰੱਖ ਕੇ, ਕਿਉਂਕਿ ਉਹਨਾਂ ਨੇ ਪਿਛਲੇ ਢਾਈ ਤਿੰਨ ਮਹੀਨਿਆਂ ਤੋਂ ਸੰਗਤਾਂ ਨੇ ਹੁਕਮਨਾਮੇ ਦਾ ਸਤਿਕਾਰ ਕਰਦਿਆਂ ਮੈਂਬਰਸ਼ਿਪ ਡਰਾਈਵ ਕੀਤੀ ਸੀ, ਉਹਨਾਂ ਦੇ ਸਨਮਾਨ ਦੇ ਵਿੱਚ ਮੈਂ ਇੱਥੇ ਪਹੁੰਚੀ ਹਾਂ। ਸੋ ਸਾਰਾ ਵਿਧੀ ਵਿਧਾਨ ਜਿਹੜਾ ਨਿਯਮਾਂ ਅਨੁਸਾਰ ਫੋਲੋ ਕੀਤਾ ਗਿਆ ਤੇ ਸਰਬਸੰਮਤੀ ਦੇ ਨਾਲ ਡੈਲੀਗੇਟ।
ਪਿਆਰ ਮਿਲਿਆ।
ਦੇਖੋ ਜੀ, ਸੰਗਤਾਂ ਦਾ ਜਿੰਨਾ ਸਤਿਕਾਰ ਤੇ ਪਿਆਰ ਪਿਛਲੇ ਮਹੀਨਿਆਂ 'ਚ ਮਿਲਿਆ ਦੇਖਿਆ, ਉਹ ਤਾਂ ਕਹਿਣੀ ਕਥਨੀ ਤੋਂ ਪਰੇ ਹੈ। ਇਹ ਸਤਿਕਾਰ ਇਹ ਸਤਿਕਾਰ ਜਿਹੜਾ ਮਿਲ ਰਿਹਾ ਨਾ ਜੀ, ਸੰਗਤਾਂ ਦਾ ਉਤਸ਼ਾਹ, ਇਹ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਹੁਕਮਨਾਮੇ ਨੂੰ ਮਿਲ ਰਿਹਾ, ਇਹ ਕਿਸੇ ਵਿਅਕਤੀ ਵਿਸ਼ੇਸ਼ ਨੂੰ ਨਹੀਂ ਮਿਲ ਰਿਹਾ। ਇਸ ਕਰਕੇ ਸੰਗਤਾਂ ਨੇ ਸੰਪੂਰਨ ਰੂਪ ਦੇ ਵਿੱਚ ਸਹਿਯੋਗ ਵੀ ਕੀਤਾ, ਸਤਿਕਾਰ ਵੀ ਦਿੱਤਾ ਤੇ ਉਤਸ਼ਾਹ ਵੀ ਬਹੁਤ ਹੈ ਸੰਗਤਾਂ ਦੇ ਵਿੱਚ।
ਕੁਝ ਲੋਕਾਂ ਨੇ ਹੁਕਮਨਾਮੇ ਦੀ ਉਲੰਘਣਾ ਵੀ ਕੀਤੀ ਹੈ।
ਇਹ ਤਾਂ ਉਹਨਾਂ ਦੀ ਸਮੱਸਿਆ ਹੈ ਜੀ। ਸਾਡੀ ਮੇਰੀ ਤਾਂ ਕੇਵਲ ਇੱਕੋ ਹੀ ਇੱਕ ਭਾਵਨਾ ਹੈ ਕਿ ਜਿਹੜੀਆਂ ਸਿੱਖ ਸੰਗਤਾਂ ਮੱਥੇ ਤੇ ਹੁਕਮਨਾਮਾ ਰੱਖ ਕੇ ਚੱਲੀਆਂ ਨਾ ਜੀ, ਉਹਨਾਂ ਨੂੰ ਬਣਦਾ ਮਾਣ ਸਤਿਕਾਰ ਦੇਣਾ ਮੇਰੀ ਡਿਊਟੀ ਵੀ ਹੈ ਤੇ ਮੇਰਾ ਇਹ ਮੇਰਾ ਫਰਜ਼ ਵੀ, ਐਜ਼ ਅ ਸਿੱਖ ਮੇਰਾ ਫਰਜ਼ ਵੀ ਬਣਦਾ।
ਹੋਰਨਾਂ ਸੰਗਤਾਂ ਨੂੰ ਕੀ ਸੰਦੇਸ਼ ਕਰੋਗੇ?
ਮੈਂ ਬੇਨਤੀ ਇਹੀ ਕਰੂੰਗੀ ਸੰਗਤਾਂ ਨੂੰ ਵੀ ਤਕੜੇ ਹੋ ਕੇ ਇਹ ਜਿਹੜੀ ਪੁਨਰ ਸੁਰਜੀਤੀ ਹੋ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਦੀ, ਇਹਦੇ ਵਿੱਚ ਵੱਧ ਤੋਂ ਵੱਧ ਸਹਿਯੋਗ ਕਰੀਏ ਔਰ ਧੜਿਆਂ ਨੂੰ ਛੱਡ ਕੇ ਧਰਮ ਨਾਲ ਜੁੜੀਏ, ਧੁਰੇ ਨਾਲ ਜੁੜੀਏ, ਇਹੀ ਮੇਰੀ ਬੇਨਤੀ ਹੈ।
ਗਿਆਰਾਂ ਜੁਲਾਈ ਦਾ ਸਟੇਟ ਡੈਲੀਗੇਟ ਦਾ ਇਜਲਾਸ ਹੋਇਆ, ਪ੍ਰਧਾਨ ਦੀ ਚੋਣ ਕੀਤੀ ਜਾ ਰਹੀ, ਕਿਵੇਂ ਦੀ ਰਹੇਗੀ?
ਇਹ ਤਾਂ ਹੁਣ ਸਮਾਂ ਹੀ ਦੱਸੇਗਾ ਜੀ। ਸਾਡੇ ਵੱਲੋਂ ਤਾਂ ਪੂਰੀਆਂ ਤਿਆਰੀਆਂ ਨੇ ਵਿਧੀ ਵਿਧਾਨ ਅਨੁਸਾਰ ਔਰ ਹੁਕਮਨਾਮੇ ਦੀ ਲੌ ਵਿੱਚ ਉਹਨੂੰ ਇੰਨ ਬਿਨ ਪੂਰਾ ਕਰਨ ਲਈ ਸਾਡੀ ਪੂਰੀ ਕੋਸ਼ਿਸ਼ ਹੈ। ਗੁਰੂ ਸਾਹਿਬ ਅੱਗੇ ਬੇਨਤੀ ਕਰਦੇ ਹਾਂ ਵੀ ਉਸ ਆਪ ਦੀਆਂ ਸਾਰੀਆਂ ਸੇਵਾਵਾਂ ਸਾਡੇ ਤੋਂ ਆਪ ਹੀ ਲੈ ਲੈਣ।
ਪੰਜ ਮੈਂਬਰਾਂ ਦੇ ਵਿੱਚ ਹੀ ਪ੍ਰਧਾਨ ਦੀ ਚੋਣ ਹੋਏਗੀ ਜਾਂ ਬਾਹਰੋਂ ਵੀ ਹੋ ਸਕਦਾ?
ਨਹੀਂ, ਇਹ ਸਾਡਾ ਪ੍ਰੈਰੋਗੇਟਿਵ ਨਹੀਂ, ਇਹ ਤਾਂ ਡੈਲੀਗੇਟਾਂ ਨੂੰ ਦਿਓ ਚੁਣਨ, ਇਹ ਡੈਲੀਗੇਟ ਆਪਣਾ ਪ੍ਰਧਾਨ ਚੁਣਨ ਜੀ। ਵਿਧੀ ਵਿਧਾਨ ਤੇ ਇਹੀ ਹੁੰਦਾ ਕਿ ਡੈਲੀਗੇਟ ਆਪਣਾ ਪ੍ਰਧਾਨ ਆਪ ਚੁਣਨ। ਸੋ ਇਹਦੇ ਬਾਰੇ ਕੋਈ ਅਗਾਊਂ ਕਮਿਟਮੈਂਟ ਕਰਨੀ ਮੇਰਾ ਖਿਆਲ ਠੀਕ ਨਹੀਂ।
ਕਿਉਂਕਿ ਪਿਛਲੇ ਸਮੇਂ ਆਪਾਂ ਦੇਖ ਰਹੇ ਹਾਂ ਕਿ ਇੱਕ ਪ੍ਰਧਾਨ ਥੱਪ ਜਾਂਦਾ, ਇੱਕ ਜੱਸ ਕਰਵਾ ਲੱਗੇ ਸੀ ਜੀ।
ਇਹ ਉਹਨਾਂ ਦੀ ਸਮੱਸਿਆ ਜੀ, ਇਹ ਤਾਂ ਉਹਨਾਂ ਦੀ ਸਮੱਸਿਆ ਨਾ ਥਾਪਣ ਵਾਲਿਆਂ ਦੀ, ਤੇ ਇਹ ਤਾਂ ਸਾਡੇ ਸਾਡਾ ਇਸ ਵਿਸ਼ੇ ਨਾਲ ਉਹਨਾਂ ਦਾ ਕੋਈ ਸੰਬੰਧ ਨਹੀਂ। ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਦੇਖੋ, ਮੈਂ ਤਾਂ ਸਟੇਜ ਤੇ ਬੋਲ ਦਿੱਤਾ ਬਈ ਮੈਂ ਪਹਿਲਾਂ ਸੀਗਾ ਬਈ ਪਤਾ ਨਹੀਂ ਇਕੱਠ ਹੋਣਾ ਕਿ ਨਹੀਂ ਹੋਣਾ, ਪਰ ਅੱਜ ਦਾ ਸੰਗਤਾਂ ਦਾ ਇਕੱਠ, ਪਹਿਲੇ ਸੀ ਮੈਂ ਛੋਟਾ ਕਰਾਇਆ ਸੀ, ਪਰ ਅੱਜ ਦਾ ਜਿਹੜਾ ਇਕੱਠ ਆ ਇਹਨੇ ਮੈਨੂੰ ਹੌਸਲਾ ਦਿੱਤਾ। ਹੁਣ ਪੈਲਸ ਵੀ ਵੱਡਾ ਹੋਇਆ ਕਰੂਗਾ ਤੇ ਆਨੰਦ ਵੀ ਵਧਿਆ ਕਰੂਗਾ। ਹਾਂਜੀ, ਕਿ ਲੋਕਾਂ ਨੇ ਬਹੁਤ ਸਹਿਯੋਗ ਦਿੱਤਾ।
ਕੀ ਲੱਗਦਾ ਕਿ ਉਹਨਾਂ ਨਿਰੋਲ ਅਕਾਲੀ ਦਲ ਬਣਨ ਲਈ ਤਿਆਰ ਹੋ ਗਿਆ ਜੀ?
ਅਕਾਲੀ ਦਲ ਬਣ ਗਿਆ ਕਿ ਬਣਨ ਨੂੰ ਕਿੱਥੇ ਤਿਆਰ ਹੋ ਗਿਆ ਹੈ? ਅਕਾਲੀ ਦਲ ਬਣ ਗਿਆ ਹੈ।
ਅਕਾਲੀ ਦਲ ਤਾਂ ਹੁਣ ਬਣ ਗਿਆ, ਅਕਾਲੀ ਦਲ ਬਣ ਗਿਆ, ਸਭ ਕੁਝ ਹੋ ਜਾਊਗਾ। ਇਹ ਇਹਦੇ 'ਚ ਕਿਹੜੀ ਸਿਫਾਰਿਸ਼ ਚੱਲਣੀ ਆ? ਡੈਲੀਗੇਟ ਬੋਲ ਕੇ ਦੱਸਿਆ ਜਿਹੜੇ ਮੈਂ ਸਾਰੀ ਉਮਰ ਨਹੀਂ ਬੋਲੇ। ਇਹ ਸਾਰਾ ਕੁਝ ਦੱਸਤਾ ਲੋਕਾਂ ਨੂੰ ਵੀ ਆਹ ਤੁਹਾਡੇ ਡੈਲੀਗੇਟ ਨੇ। ਕਦੇ ਦੱਸਿਆ ਸੀ ਕਿਸੇ ਨੂੰ ਕਿਹੜੇ ਡੈਲੀਗੇਟ ਹੈ? ਅਸੀਂ ਚਾਲੀ ਸਾਲ ਬਾਦਲ ਨੂੰ ਬਗੈਰ ਹੀ ਡੈਲੀਗੇਟਾਂ ਨੂੰ ਚੁਣਦੇ ਰਹੇ ਆ, ਪਰ ਇੱਥੇ ਇਦਾਂ ਨਹੀਂ। ਇਹ ਸਰਕਲ ਡੈਲੀਗੇਟ ਵੀ ਚੁਣੇ ਗਏ ਨੇ, ਇਹ ਆਪਣੇ ਜ਼ਿਲ੍ਹੇ ਦੇ ਡੈਲੀਗੇਟ ਵੀ ਚੁਣੇ ਗਏ ਨੇ ਤੇ ਸਟੇਟ ਦੇ ਡੈਲੀਗੇਟ ਵੀ ਚੁਣੇ ਗਏ ਆ। ਇਹ ਲੋਕ ਲੋਕਾਂ ਨੂੰ ਦੱਸਿਆ। ਪਹਿਲਾਂ ਇਦਾਂ ਦਾ ਲੁਕਾ ਕੇ ਕੰਮ ਹੁੰਦਾ ਸੀਗਾ, ਇਹਦੇ 'ਚ ਕੋਈ ਲੁਕਾ ਕੇ ਨਹੀਂ। ਮੈਨੂੰ ਖੁਸ਼ੀ ਆ ਵੀ ਇਹ ਜਿਹੜੀ ਪੰਜ ਮੈਂਬਰੀ ਕਮੇਟੀ ਨੇ ਡਿਊਟੀ ਕਰ ਕੀਤੀ ਆ, ਬਹੁਤ ਸੋਹਣੀ ਡਿਊਟੀ ਭੁਗਤਾਈ ਆ ਉਹ ਤਾਂ ਇਮਾਨਦਾਰੀ ਨਾਲ ਇਹ ਜਿਹੜਾ ਕੰਮ ਆ ਸਿਰੇ ਦਾ।
ਆਉਣ ਵਾਲੇ ਸਮੇਂ 'ਚ ਵੀ ਮੀਟਿੰਗਾਂ ਜਾਰੀ ਰਹਿਣਗੀਆਂ?
ਇਹਦੇ ਕੋਈ ਸ਼ੱਕ ਵਾਲੀ ਗੱਲ? ਹੁਣ ਤੇ ਤੁਰ ਪਿਆ ਕੰਮ ਕੇ।
ਤੁਹਾਡੇ 'ਚ ਵੀ ਐਨਰਜੀ ਦੇਖਣ ਨੂੰ ਮਿਲ ਰਹੀ ਹੈ ਕਿ ਪਿੱਛੇ ਜੇ ਤੁਸੀਂ ਥੋੜਾ ਜਿਹਾ ਸਿਆਸਤ 'ਚੋਂ ਘੱਟ ਨਜ਼ਰ ਆਏ।
ਉਹ ਐਨਰਜੀ ਤਾਂ ਤਾਂ ਹੀ ਆਊਗੀ ਜੇ ਤੁਸੀਂ ਨਾਲ ਹੋਗੇ। ਹੁਣ ਲੋਕ ਨਾਲ ਨੇ, ਐਨਰਜੀ ਤੇ ਵਾਧੂ ਆ ਗਈ ਅੱਜ, ਕੋਈ ਗੱਲ ਹੀ ਨਹੀਂ।
ਅੱਜ ਡਾਕਟਰ ਰਤਨ ਸਿੰਘ ਅਜਨਾਲਾ ਇੱਕ ਵਾਰ ਫਿਰ ਜਵਾਨ ਹੋ ਗਏ, ਇਕੱਠ ਵੇਖ ਕੇ ਜੀ।
ਮੈਂ ਤਾਂ ਦੱਸਿਆ ਕਿ ਬੋਲ ਰਿਹਾ ਮੈਂ ਸਟੇਜ ਤੇ, ਕਿਉਂਕਿ ਮੈਂ ਉਹ ਉਹ ਬੇਟੀ ਕਰਕੇ ਘੱਟ ਬੋਲਿਆ। ਉਹਨੇ ਵਿਚਾਰੀ ਮੈਨੂੰ ਕਹਿੰਦੀ, ਅੰਕਲ, ਮੈਨੂੰ ਕਿ ਟੈਂਪਰੇਚਰ ਕੱਲ੍ਹ ਦਾ ਬਹੁਤ ਹੋਇਆ। ਤੇ ਸਵੇਰੇ ਮੈਂ ਆਖਿਆ ਸੀਗਾ ਵੀ ਪੁੱਤ, ਭਾਵੇਂ ਗੋਲੀ ਖਾ, ਕੁਛ ਖਾ, ਪੰਜ ਮਿੰਟ ਹਾਜ਼ਰੀ ਉੱਥੇ ਲਵਾ ਦੇ, ਤੇ ਲਵਾਈ ਆਪਣੀ।
ਠੀਕ ਹੈ।